ਮੈਂ ਨਾ ਤਾਰ ਤੇ ਕੱਪੜੇ ਜਿਹੇ ਸੁੱਕਣੇ ਪਵਾਈ ਜਾਵਾਂ, ਕੁਦਰਤੀ ਸਾਡੇ ਰਿਸ਼ਤੇਦਾਰ ਆ ਗਏ ਅੰਦਰ। ਮੈਨੂੰ ਬੋਲਦੇ, ਕਹਿੰਦੇ ਤੂੰ ਬਸ ਏਸੇ ਜੋਗਾ ਹੀ ਆ, ਕਹਿੰਦੇ ਤੂੰ ਆਹੀ ਕੰਮ ਹੀ ਕਰਨਾ ਸਾਰੀ ਜ਼ਿੰਦਗੀ, ਜਨਾਨੀ ਦੇ ਥੱਲੇ ਹੀ ਲੱਗਣਾ। ਚਲੋ ਜੀ ਮੈਂ ਚੁੱਪ ਕਰ ਗਿਆ, ਮੈਂ ਕਿਹਾ ਯਾਰ ਘਰੇ ਆਏ ਆ, ਮੈਂ ਕਿਹਾ ਕਾਹਨੂੰ ਐਵੇਂ ਮੈਂ ਰਿਪਲਾਈ ਜਿਹਾ ਕਰਨਾ। ਘਰੇ ਆ ਕੇ ਚਾਹ ਪਾਣੀ ਜਦੋਂ ਪੀਣ ਲੱਗੇ, ਮੇਰਾ ਬਾਪੂ ਬੋਲਦਾ, ਕਹਿੰਦਾ ਬੱਚੇ ਕੀ ਕਰਦੇ? ਕਹਿੰਦੇ ਬੱਚੇ ਤਾਂ ਇੱਕ ਕੈਨੇਡਾ ਸੈੱਟ ਨੇ। ਤੇ ਕਹਿੰਦੇ ਕੀ ਕੰਮ ਆ? ਕਹਿੰਦਾ ਆਪਣਾ ਬੇਟਾ ਤਾਂ ਜੀ laundry ਦਾ ਕਰਦਾ ਕੰਮ। ਤੇ ਮੇਰਾ ਬਾਪੂ ਬੋਲਦਾ, ਕਹਿੰਦਾ ਯਾਰ ਵਧੀਆ, ਕਹਿੰਦਾ ਫਿਰ ਤਾਂ ਹਨਾ, ਕਹਿੰਦਾ ਵੀ ਚਲੋ ਵੀ ਭਾਈ, ਕਹਿੰਦਾ ਸਭ ਦੀ ਸੁਣੇ ਪ੍ਰਮਾਤਮਾ। ਮੈਂ ਕਿਹਾ ਪਾਪਾ ਸੁਣ ਤਾਂ, ਮੈਂ ਕਿਹਾ ਤੇਰੀ ਵੀ ਰੱਖੀ ਆ, ਮੈਂ ਕਿਹਾ ਇੱਥੇ ਕਰੀ ਜਾਨਾ, ਇਹਨਾਂ ਵਾਲੇ ਕੈਨੇਡਾ ਕਰੀ ਜਾਂਦੇ। ਕਹਿੰਦਾ ਤੂੰ ਕੀ ਕਰੀ ਜਾਨਾ? ਉਹ ਕਹਿੰਦਾ ਜਨਾਨੀ ਦੇ ਕੱਪੜੇ ਸੁੱਕਣੇ ਪਾਈ ਜਾਨਾ, ਮੇਰੀ ਬੇਇੱਜ਼ਤੀ ਕਰਾਤੀ ਕਹਿੰਦਾ ਅੱਜ। ਉਹ ਮੈਂ ਕਿਹਾ ਮੈਂ ਤਾਂ ਕੱਲੀ ਆਪਦੀ ਜਨਾਨੀ ਦੇ ਪਾਉਣਾ, ਮੈਂ ਕਿਹਾ ਇਹ ਸਾਰੀਆਂ ਜਨਾਨੀਆਂ ਦੇ ਪਾਈ ਜਾਂਦੇ ਕੈਨੇਡਾ ਜਾ ਕੇ। ਉਹ ਮੈਂ ਕਿਹਾ ਉਹਨੂੰ ਅੰਗਰੇਜ਼ੀ 'ਚ laundry ਕਹਿੰਦੇ ਨੇ। ਰਿਸ਼ਤੇਦਾਰਾਂ ਨੇ ਭਰਾਵਾ ਨੀਵੀਂ ਪਾ ਰੱਖੀ। ਮੇਰਾ ਬਾਪੂ ਐਂ ਜੇ ਕਰੀ ਜਾਵੇ, ਕਹਿੰਦਾ ਚੱਲ ਆਪਦੇ ਘਰ ਵਾਲੀ ਦਾ ਕਹਿੰਦਾ ਕਿਹੜਾ ਦੁੱਖ ਆ, ਤੂੰ ਹੀ ਚੱਲਿਆ ਕਰ, ਕਹਿੰਦਾ 25-26 ਲੱਖ ਰੁਪਇਆ ਤਾਂ ਲਵਾਇਆ ਕਹਿੰਦਾ ਮੇਰਾ। ਉਹ ਮੈਂ ਕਿਹਾ ਬਾਪੂ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ ਉਹ ਵਿਚਾਰਿਆਂ ਦਾ। ਮੈਂ ਕਿਹਾ ਜੇ ਇਹਨਾਂ ਨੂੰ ਇਹੀ ਕੰਮ ਇੱਥੇ ਕਰਾਇਆ ਹੁੰਦਾ ਨਾ, ਮੈਂ ਕਿਹਾ ਇਹਨਾਂ ਵਰਗਿਆਂ ਨੇ ਕਹਿ ਕਹਿ ਕੇ ਮਾਰ ਦੇਣਾ ਸੀ, ਉਹਨਾਂ ਦਾ ਮੁੰਡਾ ਤਾਂ ਜੀ ਫਿਰ ਧੋਬੀ ਆ। ਮੈਂ ਕਿਹਾ ਰਿਸ਼ਤਾ ਨਹੀਂ ਹੋਣ ਦੇਣਾ ਸੀ ਸਾਰੀ ਉਮਰ। ਮੈਂ ਕਿਹਾ ਫੁਕਰੇ ਲੋਕ ਬਾਹਰ ਜਾ ਕੇ ਜੇ ਫਲੱਸ਼ ਵੀ ਸਾਫ਼ ਕਰਦੇ ਨੇ, ਫੇਰ ਕਹਿਣਗੇ ਕੱਲੀ ਟਾਇਲਟ ਕਲੀਨਰ ਕਰਨੇ ਆ ਜੀ, ਬਾਕੀ ਸਭ ਕੁਝ ਓਕੇ ਆ, ਮੁੰਡਾ ਸੈਟਲ ਆ। ਮੈਂ ਰਿਸ਼ਤਿਆਂ ਦੇ ਢੇਰ ਲੱਗ ਜਾਣਗੇ, ਮੈਂ ਕਿਹਾ ਤੂੰ ਇੱਥੇ ਕਰਾ ਕੇ ਦੇਖ। ਐਂ ਕਹੀ ਜਾਣਗੇ ਪਿੰਡ ਵਾਲੇ, ਸਿੱਧੀ ਪੁੱਛਦੇ ਹੋ ਜੀ, ਉਹਨਾਂ ਦਾ ਮੁੰਡਾ ਤਾਂ ਲੈ ਡੱਗ ਸਾਫ਼ ਕਰਦਾ। ਕੀ ਕਰੂ ਲੈ, ਬੇਇੱਜ਼ਤੀ ਕਰਾਤੀ ਸਾਰੇ ਲਾਣੇ।